ਕੈਨੇਡਾ ਵਿਖੇ ਰਹਿ ਰਹੇ ਪਿੰਡ ਰਊਵਾਲ ਦੇ ਨੌਜਵਾਨ ਐਮ ਆਰ ਆਈ ਬਲਜਿੰਦਰ ਸਿੰਘ ਨੇ ਆਪਣੇ ਪਿੰਡ ਦੀ ਨੁਹਾਰ ਬਦਲ ਦਿੱਤੀ ਹੈ ਜਿਸ ਵਿੱਚ ਉਸਨੇ ਬੱਚਿਆਂ ਦੇ ਖੇਡਣ ਲਈ ਸਟੇਡੀਅਮ ਦਾ ਨਿਰਮਾਣ ਕਰਾਇਆ ਹੈ ਜਿਸ ਵਿੱਚ ਉਸਨੇ ਪਿੰਡ ਦੀ ਪੰਚਾਇਤ ਦੀ ਜਗ੍ਹਾ ਦੀ ਚਾਰ ਦਿਵਾਰੀ ਆਪਣੇ ਖਰਚੇ ਤੇ ਕਰਵਾਈ ਅਤੇ ਚਾਰ ਦਿਵਾਰੀ ਕਰਾ ਕੇ ਉੱਥੇ ਮਿੱਟੀ ਪਵਾ ਕੇ ਉਸ ਨੂੰ ਬੱਚਿਆਂ ਦੇ ਖੇਡਣ ਲਈ ਬਣਾ ਦਿੱਤਾ ਹੈ ਹਾਂਜੀ ਮੈਂ ਬਲਜਿੰਦਰ ਸਿੰਘ ਪਿੰਡ rauwal ਐਨਆਰਆਈ ਆ ਤੇ ਮੇਰਾ ਮੈਂ ਪਿੰਡ ਦੇ ਵਿੱਚ ਹਰ ਸਾਲ ਜਦੋਂ ਵੀ ਆਉਂਦਾ ਆ ਕੁਛ ਨਾ ਕੁਛ ਬੱਚਿਆਂ ਪ੍ਰਤੀ ਜਾਂ ਕੁਛ ਵੀ ਜਿਹੜਾ ਕੰਮ ਮੇਰੇ ਕਰਾਉਣ ਯੋਗ ਹੁੰਦਾ ਆ ਮੈਂ ਕੋਸ਼ਿਸ਼ ਕਰਦਾ ਉਹਨੂੰ ਕਰਾਵਾਂ ਹੁਣ ਇਸ ਟਾਈਮ ਮੈਂ ਆਇਆ ਤਾਂ ਗਰਾਊਂਡ ਦੀ ਬਹੁਤ ਖਸਤਾ ਹਾਲਤ ਸੀ ਨਜਾਇਜ਼ ਕਬਜ਼ੇ ਸੀ ਰੂੜੀਆਂ ਸੀ ਤੇ ਛੋਟੇ ਛੋਟੇ ਬੱਚੇ ਮੇਰੇ ਕੋਲ ਆਉਂਦੇ ਸੀ ਵੀ ਭਾਜੀ ਵੀ ਆਹ ਕਰਕੇ ਦਿਓ ਮੈਂ ਕਿਹਾ ਵੀ ਚਲੋ ਮੈਂ ਉਦਮ ਕੀਤਾ ਗਰਾਊਂਡ ਦੀ ਚਾਰਦੁਆਰੀ ਕੀਤੀ ਕਿ ਹੁਣ ਉੱਥੇ ਕੋਈ ਕਬਜ਼ਾ ਨਜਾਇਜ਼ ਨਹੀਂ ਕਰ ਸਕਦਾ ਉਹਨੂੰ ਜ਼ੀਰੋ ਲੈਵਲ ਕਰਕੇ ਇੱਕ ਖੇਡਣ ਯੋਗ ਬਣਾਇਆ ਗਿਆ ਦੂਸਰਾ ਮੇਰੇ ਨਗਰ ਦੇ ਵਿੱਚ ਵੀ ਬੱਸ ਸਟੈਂਡ ਨਹੀਂ ਹੈਗਾ ਪਰ ਸਾਡੇ ਕੋ ਉਥੇ ਜਗ੍ਹਾ ਨਾ ਹੋਣ ਕਰਕੇ ਨਹੀਂ ਬਣਿਆ ਤਾਂ ਸਾਡਾ ਨਾਲ ਹੀ ਨਗਰ ਹੈ ਜਾਫਲਪੁਰ ਸਾਡੀ ਪੰਚਾਇਤ ਸਾਂਝੀ ਆ ਉਸ ਪਿੰਡ ਦੇ ਬੱਚੇ ਵੀ ਕਾਫੀ ਸਕੂਲ ਜਾਂਦੇ ਸੀ ਮੀਂਹ ਕਣੀ ਦੇ ਵਿੱਚ ਉਹਨਾਂ ਨੂੰ ਕਾਫੀ ਦਿੱਕਤਾਂ ਹੁੰਦੀਆਂ ਸੀ ਤੇ ਉਹਨਾਂ ਨੇ ਮੈਨੂੰ ਚਲੋ ਬੇਨਤੀ ਕੀਤੀ ਤੇ ਮੈਂ ਵੀ ਮੈਨੂੰ ਵੀ ਸ਼ੌਂਕ ਸੀ ਵੀ ਮੈਂ ਕਿਹਾ ਚਲੋ ਵੀ ਉੱਥੇ ਚਲੋ ਬੱਸ ਸਟੈਂਡ ਤੇ ਉਹਨਾਂ ਨੇ ਮੈਨੂੰ ਕਿਹਾ ਮੈਂ ਬਣਾ ਕੇ ਦਿੱਤਾ ਦੂਸਰਾ 5 ਕਿਸਾਲ ਪਹਿਲਾਂ ਮੈਂ ਸ਼ਮਸ਼ਾਨ ਜਿੱਥੇ ਇਸ ਟਾਈਮ ਆ ਖੜਾ ਆ ਇਹਦੀ ਚਾਰਦੁਵਾਰੀ ਮੈਂ ਕਰਵਾਈ ਸੀ ਤੇ ਬਸ ਉਹ ਚਾਰਦੁਵਾਰੀ ਉੱਥੇ ਖੜੀ ਆ ਉਸ ਤੋਂ ਬਾਅਦਾਂ ਸਰਕਾਰਾਂ ਆਈਆਂ ਹੁਣ ਮੌਜੂਦਾ ਸਰਕਾਰ ਨੇ ਜਿਹੜੀ ਇਸ ਟਾਈਮ ਪੰਚਾਇਤ ਆ ਇਹਨਾਂ ਨੇ ਥੋੜੀਆਂ ਇੰਟਰਲੌਕ ਉਹਦੇ ਵਿੱਚ ਲਵਾਈ ਉਸ ਤੋਂ ਪਹਿਲਾਂ ਜਿਹੜੀ ਹੀ ਉਹਨਾਂ ਨੇ ਕੁਝ ਨਹੀਂ ਕੀਤਾ ਹਾਂਜੀ ਬਾਕੀ ਮੈਨੂੰ ਕੋਈ মিডিਆ ਦੇ ਸਾਹਮਣੇ ਆਉਣ ਦਾ ਕੋਈ ਸ਼ੌਂਕ ਨਹੀਂ ਸਿਰਫ ਮੈਂ ਇੱਕ ਮੈਸੇਜ ਹੀ ਦੇਣਾ ਚਾਹੁੰਨਾ ਆਪਣੇ ਸਾਰੇ ਹੀ ਐਨ ਆਰ ਆਈ ਭੈਣ ਭਰਾਵਾਂ ਨੂੰ ਜੋ ਵਧੀਆ ਕਾਰੋਬਾਰ ਸੈੱਟ ਨੇ ਪੀ ਆਪਣੇ ਨੱਗਰਵਾਲ ਆਪਣੇ ਪਿੰਡਾਂ ਵੱਲ ਥੋੜਾ ਧਿਆਨ ਦਿਈਏ ਜੇ ਬੱਚਿਆਂ ਨੂੰ ਐਜੂਕੇਸ਼ਨ ਦੀ ਲੋੜ ਆ ਉਹਨਾਂ ਦੀ ਮਦਦ ਕੀਤੀ ਜਾਵੇ ਤੇ ਮੈਂ ਇਹੀ ਸਾਰਿਆਂ ਨੂੰ ਮੈਸੇਜ ਦੇਣਾ ਕਿ ਕੋਸ਼ਿਸ਼ ਕਰੋ ਕਿ ਪਿੱਛੇ ਮੁੜ ਕੇ ਆਪਣੇ ਪੰਜਾਬ ਵੱਲ ਧਿਆਨ ਦਿਈਏ ਤੇ ਇਹਨੂੰ ਸੋਹਣਾ ਤੇ ਰੰਗਲਾ ਪੰਜਾਬ ਬਣਾਈਏ ਮੈਂ ਸਲਵਿੰਦਰ ਸਿੰਘ ਸਮਰਾ ਰਿਟਾਇਰਡ ਡੀਓ ਪਿੰਡ ਰੂਗਾਲ ਦਾ ਵਸਨੀਕ ਆ ਇਹ ਸਦਾ ਬਜਿੰਦਰ ਸਿੰਘ ਜਿਹੜਾ ਕਿ ਸਾਡਾ ਭਤੀਜਾ ਵਾ ਇਨੂੰ ਇੱਕ ਸ਼ੌਕ ਆ ਇੱਕ ਮਨ ਦੇ ਵਿੱਚ ਬਹੁਤ ਵੱਡੀ ਇਹਦੇ ਤਮੰਨਾ ਵਾ ਕਿ ਜਿਤਨਾ ਐਨ ਆਰ ਆਈ ਬਾਹਰ ਜਿਹੜੇ ਫੋਰਨ ਦੇ ਵਿੱਚ ਰਹਿੰਦੇ ਆਪਣੇ ਪਿੰਡਾਂ ਦੇ ਵਿੱਚ ਸੁਧਾਰ ਕਰਦੇ ਆ ਗਰੀਬਾਂ ਦੀ ਮਦਦ ਕਰਦੇ ਆ ਹਰ ਫੈਸਿਲਿਟੀ ਬੱਚਿਆਂ ਨੂੰ ਵੀ ਦਿੰਦੇ ਆ ਮਤਲਬ ਹਰ ਪੱਖ ਤੋਂ ਹੀ ਆਤਮ ਤੌਰ ਤੇ ਗੁਰਦੁਆਰੇ ਦਾ ਸੁਧਾਰ ਕਰਨਾ ਬੱਚਿਆਂ ਲਈ ਖੇਡਾਂ ਦਾ ਪ੍ਰਬੰਧ ਕਰਨਾ ਇਹੋ ਜਿਹੇ ਕੰਮ ਕਰਨੇ ਉਹ ਇਹਨਾਂ ਦਾ ਇੱਕ ਸ਼ੌਕ ਆ ਉਹ ਕੁਦਰਤੀ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਕਿ ਅੱਜ ਸਾਡੇ ਚ ਨਹੀਂ ਰਹੇ ਸੁਬੇ ਦਾ ਰੂਤ ਸਿੰਘ ਹੋਣੀ ਇਹਨਾਂ ਦੀ ਮਦਰ ਸ਼੍ਰੀਮਤੀ ਅਮਰਜੀਤ ਕੌਰ ਜੀ ਇਹ ਉਹਨਾਂ ਨੂੰ ਹੀ ਸੰਸਕਾਰ ਮਿਲੇ ਹੋਏ ਆ ਗੁਣਤੀ ਮਿਲੀ ਹੋਈ ਆ ਤੇ ਇਹ ਸੇਵਾ ਭਾਵਨਾ 'ਚ ਬਹੁਤ ਵਿਸ਼ਵਾਸ ਰੱਖਦੇ ਆ ਜਦੋਂ ਵੀ ਪਿੰਡ ਆਉਂਦੇ ਆ ਇਹਨਾਂ ਦੀ ਕੋਸ਼ਿਸ਼ ਹੁੰਦੀ ਕਿ ਵੱਧ ਤੋਂ ਵੱਧ ਕੰਮ ਜਿਹੜੇ ਉਹ ਕਰਕੇ ਜਾਵਾਂ ਪਿਛਲੇ ਸਮੇਂ ਆਏ ਸੀ ਇਹਨਾਂ ਨੇ ਜਿਹੜੇ ਸਾਡੀਆਂ ਮੜੀਆਂ ਹੈਗੀਆਂ ਇਹਨਾਂ ਵਿੱਚ ਚਾਰਦੁਵਾਰੀ ਕਰਵਾਈ ਸੀ ਬੜੀ ਲੋਡ ਸੀਗੀ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਸਾਡਾ ਹੈਗਾ ਵਾ ਪਿੰਡ جعفرਪੁਰ ਦੇ ਵਿੱਚ ਬੱਸ ਸਟੈਂਡ ਨਹੀਂ ਸੀ ਉਹਨਾਂ ਦੀ ਡਿਮਾਂਡ ਸੀਗੀ ਕਿ ਸਾਡੇ ਬੱਚੇ ਜਾਂਦੇ ਆ ਇੱਥੋਂ ਪੜ੍ਹਨ ਵਾਸਤੇ ਤੇ ਸਵੇਰੇ بارش ਹੋਏ ਜਾਂ ਗਰਮੀ ਹੋਏ ਤੇ ਉਹਦੇ ਵਿੱਚ ਖੜਨਾ ਪੈਂਦਾ ਬੱਸ ਨੂੰ ਡਿੱਕਣ ਵਾਸਤੇ ਹੋਰ ਵੀ ਸਵਾਰੀਆਂ ਜਿਹੜੀਆਂ ਆਉਂਦੇ ਜਾਂਦੇ ਸੀਗੇ ਉੱਥੇ ਪਰ ਮੁਸ਼ਕਲ ਆਉਂਦੀ ਸੀਗੀ ਉਹ ਪਿੰਡ ਨਿਵਾਸੀਆਂ ਦੇ ਕਹਿਣ ਤੇ ਇਹਨਾਂ ਨੇ ਉੱਥੇ ਬਹੁਤ ਹੀ ਅਲੀਸ਼ਾਨ ਜਿਹੜਾ ਉਹ ਬੱਸ ਸਟੈਂਡ ਬਣਾ ਕੇ ਦਿੱਤਾ ਉਸ ਤੋਂ ਬਾਅਦ ਪਿੰਡ ਦੇ ਸਾਡੇ ਗਰਾਊਂਡ ਸੀਗੀ ਇੱਕ ਜਿਹਦੇ ਵਿੱਚ ਕਿ ਮਤਲਬ ਆਮ ਕਰਕੇ ਉਹ ਠੀਕ ਨਹੀਂ ਸੀ ਆ ਗਈ ਜਿਹਦੇ ਖੇਡਣ ਦੇ ਯੋਗ ਨਹੀਂ ਸੀ ਆ ਗਈ ਇਹਨਾਂ ਨੇ ਉਪਰਾਲਾ ਕਰਕੇ ਉਹਦੇ ਵਿੱਚ ਥੋੜਾ ਬੋਤਾ ਲੋਕੀ ਤੁਹਾਡਾ ਮੋਟਾ ਕਬਜ਼ਾ ਵੀ ਕਰੀ ਜਾਂਦੇ ਸੀਗੇ ਇਹਨਾਂ ਨੇ ਉਹਨੂੰ ਰੋਕਣ ਲਈ ਔਰ ਬੱਚਿਆਂ ਦੀਆਂ ਖੇਡਾਂ ਲਈ ਸਵਦਾਵਾਂ ਪੈਦਾ ਕਰ ਸਵਦਾ ਪੈਦਾ ਕਰ ਲਈ ਨਾ ਉਹ ਗਰਾਊਂਡ ਦੀ ਚਾਰ ਦਿਵਾਰੀ ਆਪਣੇ ਕੋਲੋਂ ਪੈਸੇ ਲਾ ਕੇ ਕਰਵਾਈ ਆ ਔਰ ਪੰਚਾਇਤ ਲੋ ਉਹਦੇ ਵਿੱਚ ਪਾਰਕ ਕ ਬਣਾਇਆ ਗਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਹੋਰ ਬਾਕੀ ਜਿਨੇ ਵੀ ਕੋਈ ਇਹਨਾਂ ਨੂੰ ਡਿਮਾਂਡ ਕਰਦੇ ਆ ਦੋ ਤਿੰਨ ਘਰ ਸੀਗੇ ਜਿਨ੍ਹਾਂ ਨੇ ਡਿਮਾਂਡ ਕੀਤੀ ਕਿ ਸਾਡੇ ਤੋਂ ਟਾਇਲਟ ਨਹੀਂ ਹੈਗੇ ਨਾ ਸਾਨੂੰ ਕਿਸੇ ਮਤਲਬ ਕਿਸੇ ਨੇ ਬਣਾ ਕੇ ਦਿੱਤੇ ਆ ਨਾ ਸਰਕਾਰ ਲੋਕੀ ਮਦਦ ਹੋਈ ਉਹ ਇਹਨਾਂ ਨੇ ਟਾਇਲਟ ਵੀ ਉਹਨਾਂ ਦੇ ਘਰਾਂ ਵਿੱਚ ਬਣਾ ਕੇ ਦਿੱਤੇ ਜਿਹੜੇ ਲੋਟਬੰਦ ਲੋਕ ਸੀਗੇ ਉਸ ਤੋਂ ਬਾਅਦ ਇੱਕ ਸਾਡੇ ਬਹੁਤ ਹੀ ਗਰੀਬ ਪਰਿਵਾਰ ਸੀ ਜਿੱਦਾ ਕਿ ਆਪਣਾ ਮਕਾਨ ਨਹੀਂ ਛੱਤ ਵੀ ਡਿੱਗੀ ਸੀ ਉਹਨੂੰ ਘਰ ਦੇ ਉੱਤੇ ਲੈਟਰੀ ਵੀ ਪਵਾ ਕੇ ਦਿੱਤਾ ਹੋਰ ਵੀ ਰਾਹ ਬਗਾਏ ਕਿਸੇ ਵਿੱਚ ਵੀ ਪਿੰਡ ਦੀ ਕੋਈ ਸ਼ਾਦੀ ਹੋਏ ਤੇ ਇਹ ਉਹਨਾਂ ਵਾਸਤੇ ਮਤਲਬ ਜੋ ਵੀ ਯੋਗ ਮਦਦ ਹੋਏ ਉਹ ਜ਼ਰੂਰ ਕਰਦੇ ਰਹੇ ਇਹ ਇਹਨਾਂ ਦੀ ਮਨ ਦੀ ਇੱਛਾ ਵਾ ਤੇ ਅਸੀਂ ਚਾਹੁੰਦੇ ਹਾਂ ਵੀ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਇਸ ਢੰਗ ਨਾਲ ਹੀ ਇਹ ਪਿੰਡ ਦਾ ਜਿਹੜਾ ਉਹ ਵਿਕਾਸ ਹੈਗਾ ਉਹ ਕਰਦੇ ਰਹਿਣ ਦੂਸਰੀ ਗੱਲ ਕਿ ਧਾਰਮਿਕ ਤੌਰ ਤੇ ਕਿ ਇਹ ਇਹਨਾਂ ਨੂੰ ਸਾਰੇ ਪਿੰਡ ਸਰਵਸੰਮਤੀ ਦੇ ਨਾਲ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਵੀ ਬਣਾਇਆ ਹੋਇਆ ਵਾ ਔਰ ਤਿੰਨ ਚਾਰ ਸਾਲ ਦੇ ਵਿੱਚ ਸਾਡੇ ਗੁਰਦੁਆਰਾ ਸਾਹਿਬ ਦੀ ਬਹੁਤ ਹੀ ਨਾਰ ਬਦਲੀਏ ਬਹੁਤ ਅਲੀਸ਼ਾਨ ਜਿਹੜਾ ਗੁਰਦੁਆਰਾ ਸਾਹਿਬ ਉਹ ਬਣ ਗਿਆ ਸਾਰੇ ਪਿੰਡ ਦਾ ਸਹਿਯੋਗ ਇਹਨਾਂ ਦੇ ਨਾਲ ਆ ਧੰਨਵਾਦ ਮੈਂ ਸਰਮਨ ਸਿੰਘ ਸਰਪੰਚ ਪਿੰਡ ਰਊਵਾਲ ਜਾਫਰਪੁਰ ਜੋ ਕਿ ਮੌਜੂਦਾ ਮੌਕੇ ਤੇ ਮੇਰਾ ਸਾਡਾ ਆਪਣਾ ਬੱਚਾ ਭਤੀਜ ਸਾਡਾ ਬਲਜਿੰਦਰ ਸਿੰਘ ਜੋ ਐਨ ਆਰ ਆਈ ਕੈਨੇਡਾ ਤੋਂ ਆਇਆ ਇਸ ਨੇ ਬਹੁਤ ਵਧੀਆ ਪਿੰਡ ਦੇ ਵਿੱਚ ਉਪਰਾਲਾ ਕੀਤਾ ਪਿੰਡ ਦੀ ਗਰਾਉਂਡ ਦੀ ਚਾਰਦੀਵਾਰੀ ਕਰਾਈ ਔਰ ਇੱਥੇ ਬੱਸ ਸਟੈਂਡ ਬਣਾਇਆ ਗਿਆ ਬਹੁਤ ਇੱਥੇ ਜ਼ਰੂਰਤ ਸੀਗੀ ਬੱਸ ਸਟੈਂਡ ਦੀ ਜੋ ਕਿ ਪਿੰਡ ਨਿੱਕਾ ਹੋਣ ਕਰਕੇ ਇੱਥੇ ਪਿੰਡ ਵਾਲੇ ਪਿੰਡ ਵਾਸੀਆਂ ਕੋ ਨਹੀਂ ਬਣ ਸਕਿਆ ਤੇ ਇਸ ਕਰਕੇ ਉਹਨੇ ਆਪਣੇ ਕੋਲ ਉਪਰਾਲਾ ਕਰਕੇ ਬੱਚਿਆਂ ਦਾ ਯੋਗਦਾਨ ਇੱਥੇ ਬੱਚੇ ਆਣ ਕੇ ਸਕੂਲੇ ਜਾਂਦੇ ਆ ਉਹਨਾਂ ਨੂੰ ਚੜ੍ਹਨ ਵਾਸਤੇ ਉਹਨਾਂ ਨੂੰ ਮੀਂਹ ਕਣੀ ਦੇ ਵਿੱਚ ਬੈਠਣ ਵਾਸਤੇ ਜੋ ਕਿ ਰਾਹ ਰਸਤੇ ਚ ਆਉਂਦੇ ਬੰਦੇ ਉਹਨਾਂ ਨੂੰ ਵੀ ਬੈਠਣ ਵਾਸਤੇ ਇਸ ਨੇ ਬਹੁਤ ਵਧੀਆ ਪ੍ਰਲਾ ਕੀਤਾ ਅਸੀਂ ਚਾਹੁੰਦੇ ਆ ਕਿ ਇਹ ਇਦਾਂ ਹੀ ਅੱਗੇ ਤੋਂ ਵੀ ਇਹ ਪਿੰਡ ਦੇ ਸੰਜੋਗ ਪਿੰਡ ਦਾ ਸੰਜੋਗ ਨਾਲ ਹੋ ਜੇ ਨਾਲ ਇਹ ਬਲਜਿੰਦਰ ਸਿੰਘ ਹੁਣ ਜਿਦ ਤਰਾਏ ਹੁਣ ਚੜਦੀ ਕਲਾ ਨਾਲ ਕਰਨ ਦੇ ਆ ਪਿੰਡ ਦੀ ਸੇਵਾ ਇਤਰਾ ਹੀ ਕਰਦੇ ਰਹਿਣ